ਤੋ ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਆਪਣੇ ਸਮੂਚੇ ਮਸੀਹ ਭਾਈ ਚਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਅੱਜ ਮੇਰੀ ਪਹਿਲੀ ਫੇਰੀ ਹੈ ਗੁਰਦਾਸਪੁਰ ਦੇ ਵਿੱਚ ਅੱਜ ਸਾਡੀ ਮੀਟਿੰਗ ਹੈ ਡੀਸੀ ਸਾਹਿਬ ਦੇ ਨਾਲ ਔਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮਸੀਹ ਭਾਈ ਚਰ ਨੂੰ ਲੈ ਕੇ ਜਿਹੜੀਆਂ ਮਨੋਰਥ ਕਮਿਸ਼ਨ ਦੇ ਵਿੱਚ ਜਿਹੜੇ ਰੁਕੇ ਕੰਮ ਸੀ ਜਾਂ ਇਹਨਾਂ ਦੇ ਜਿਹੜੇ ਕੋਈ ਕੰਪਲੇਂਟਾਂ ਸੀ ਔਰ ਤੇ ਅੱਜ ਗੱਲਬਾਤ ਕਰਨ ਦੇ ਲਈ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਹੇ ਆ ਔਰ ਮੇਰੇ ਭੈਣ ਭਰਾ ਮੇਰਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ ਅੱਜ ਰਸਤੇ ਦੇ ਵਿੱਚ ਮੈਂ ਦੇਖ ਰਿਹਾ ਵੀ ਥਾਂ-ਥਾਂ ਤੇ ਮੇਰੇ ਭੈ ਮੈਂ ਦਿਲ ਤੋਂ ਇਹਨਾਂ ਦਾ ਰਹਿਣੀ ਆ ਸਾਡੇ ਬਿੱਜਪ ਸਾਹਿਬ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਾਸਟਰ ਸਾਹਿਬਾ ਦਾ ਸਾਡੇ ਰਮਨ ਜੀ ਬਟਾਲਾ ਤੋਂ ਪ੍ਰਧਾਨ ਸਾਹਿਬ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅਸੀਂ ਆਪਣੀ ਕੌਮ ਦੇ ਲਈ ਕੰਮ ਕਰ ਰਹੇ ਆ ਮਨੋਰਟੀ ਕਮਿਸ਼ਨ ਦੇ ਵਿੱਚ ਜਿਨੇ ਵੀ ਸਾਡੀਆਂ ਘੱਟ ਗੁਮਿੰਤੀਆਂ ਸਾਡਾ ਮੁਸਲਮਾਨ ਭਾਈਚਾਰਾ ਸਾਡਾ ਜੈਨੀ ਭਾਈਚਾਰਾ ਬੁੱਧੀ ਭਾਈਚਾਰਾ ਮਸੀਹ ਭਾਈਚਾਰਾ ਆ ਜਿਹੜੀਆਂ ਵੀ ਕੋਈ ਦਿੱਕਤਾਂ ਪੇਸ਼ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਆ ਰਹੀਆਂ ਮੌਕੇ ਤੇ ਪ੍ਰਸ਼ਾਸਨ ਨਾਲ ਗੱਲ ਕਰਕੇ ਉਹਦਾ ਹੱਲ ਅੱਜ ਕਰਵਾਇਆ ਜਾਣਗੇ ਮੈਂ ਬਹੁਤ-ਬਹੁਤ ਸਭ ਪਰਮੇਸ਼ਵਰ ਦੀ ਕਿਰਪਾ ਵਾ ਔਰ ਮੇਰੇ ਭੈਣ ਭਰਾਵਾਂ ਦਾ ਮੇਰਾ ਸਾਥ ਮੇਰੇ ਨਾਲ ਆ ਜਿਹੜਾ ਇਹ ਜਿਹੜੀ ਮਾਨ ਸਤਕਾਰ ਮਿਲ ਰਿਹਾ ਵਾ ਇਹਦੇ ਲਈ ਮੈਂ ਸਦਾ ਇਹਨਾਂ ਦਾ ਰਿਣੀ ਆ ਜੀ ਧੰਨਵਾਦ